ਬਣਾ ਕੇ ਪਾਈਆਂ ਨੇ ਮੁੰਡਿਆਂ ਨੇ ਵੀ ਪਹਿਲਾਂ ਜਦੋਂ ਕਿਸੇ ਦਾ ਡੰਗਰ ਪਸ਼ੂ ਡਿੱਗਦਾ, ਹੁਣ ਊਂ ਤਾਂ ਤੁਹਾਨੂੰ ਪਤਾ ਕੋਈ ਬੋਲਦਾ ਨਹੀਂ, ਜਦੋਂ ਕਿਸੇ ਦਾ ਕੋਈ ਨੁਕਸਾਨ ਹੁੰਦਾ ਉਹਦੀ ਬੋਲਾਂਗੇ ਜੀ, ਕਿਉਂਕਿ ਊਂ ਤਾਂ ਸਾਰੇ ਚੁੱਪ ਚਪੀਤੇ ਰਹਿੰਦੇ ਨੇ। ਅਗਲਾ ਕਹਿੰਦਾ ਮੈਂ ਕਿਸੇ ਤੋਂ ਕੀ ਮਤਲਬ ਬਣਾਉਣਾ। ਜਦੋਂ ਕੋਈ ਕਾਂਡ ਹੋ ਗਿਆ, ਹੁਣ ਜੇ ਆਪਣਾ ਕਿਸੇ ਦਾ ਜਾਂਦਾ, ਕਿਸੇ ਪਿੰਡ ਦਾ ਜਾਂਦਾ ਜਾਂ ਕਿਸੇ ਹੋਰ ਦਾ ਗਿਆ, ਉਹ ਵੀ ਕਿਸੇ ਦੇ ਮਾਂ ਦਾ ਪੁੱਤ ਸੀ ਜਿਹੜਾ ਗਿਆ ਉਹ ਪਰਦੇਸ।
ਸਰਪੰਚ ਦਾ
ਸਬਜ਼ੀ ਚੀਰਨ ਡਈ ਸਾਂ, ਮੈਨੂੰ ਜਦੋਂ ਆਵਾਜ਼ ਆਈ ਹੈ ਛੱਪੜ ਦੇ ਵਿੱਚ ਡਿੱਗਿਆ ਕੁਛ, ਫਿਰ ਮੈਂ ਭੱਜੀ ਆ, ਮੈਂ ਕਿਹਾ ਹਾਏ ਮੇਰਾ ਹਿੰਮਤ, ਹਾਏ ਮੇਰਾ ਹਿੰਮਤ। ਫਿਰ ਜਦੋਂ ਮੇਰਾ ਪੋਤਰਾ ਛੋਟਾ ਜਿਹਾ ਹਿੰਮਤ, ਜਦੋਂ ਮੈਂ ਹਿੰਮਤ ਹਿੰਮਤ ਕੀਤਾ, ਫਿਰ ਮੇਰਾ ਆਸ ਗੁਆਂਢ ਸਾਰਾ ਇਕੱਠਾ ਹੋ ਗਿਆ, ਕਹਿੰਦੇ ਕੀ ਹੋਇਆ, ਕੀ ਹੋਇਆ? ਮੈਂ ਕਿਹਾ ਕੋਈ ਬੰਦਾ ਵਿੱਚ ਡਿੱਗ ਪਿਆ, ਮੇਰਾ ਹਿੰਮਤ ਉੱਪਰ ਹੈ, ਕੋਈ ਬੰਦਾ ਡਿੱਗ ਪਿਆ ਵਿੱਚ। ਫਿਰ ਅਸੀਂ ਅਨਾਉਂਸਮੈਂਟ ਕਰਾਈ ਹੈ ਵੀ ਗੁਰਦੁਆਰੇ ਜਾ ਕੇ, ਗੁਰਦੁਆਰੇ ਜਦ ਅਨਾਉਂਸਮੈਂਟ ਕਰਾਈ ਹੈ, ਸਾਰਾ ਪਿੰਡ ਅੱਗੇ ਆ ਗਿਆ।
ਕੀ ਮੰਨ
ਵਰਿੰਦਰ ਸਿੰਘ।
ਕਿਹੜੇ ਪਿੰਡ ਦੇ ਵੀਰੇ?
ਛੋਟਾ ਕਮਾਉ ਮਾਜਰਾ।
ਵੀਰੇ, ਕੀ ਹੋਇਆ? ਮੁੰਡਾ ਕਿੱਥੋਂ ਦਾ ਰਹਿਣ ਵਾਲਾ ਸੀ ਜਿਹੜਾ ਛੱਪੜ 'ਚ ਗਿਰ ਗਿਆ?
ਇਹ ਜੀ ਪਰਦੇਸੀ ਬੰਦਾ ਸੀਗਾ, 14-15 ਸਾਲ ਦਾ ਜਵਾਕ ਸੀਗਾ। ਮੈਂ ਉਧਰ ਕੰਮ ਤੋਂ ਆ ਰਿਹਾ ਸੀਗਾ ਆਪਦੇ, ਜਦੋਂ ਉੱਥੇ ਇੱਥੇ ਇਕੱਠ ਦੇਖਿਆ, ਕਹਿੰਦੇ ਜਵਾਕ ਡਿੱਗ ਗਿਆ ਵਿੱਚ, ਤੇ ਅਸੀਂ ਸਾਰੇ ਜਣੇ ਭੱਜ ਕੇ ਇਕੱਠੇ ਹੋ ਕੇ ਉਰੇ ਆਏ, ਗੁਰਦੁਆਰੇ ਆਵਾਜ਼ ਦਿੱਤੀ, ਜਦ ਨੂੰ ਇਕੱਠੇ ਹੋਏ ਥੱਲੇ ਜਵਾਕ ਫਸ ਗਿਆ ਸੀਗਾ ਜੀ।
ਕੀ ਕਾਰਨ ਸੀਗਾ ਗਿਰਨ ਦਾ?
ਜੇ
ਕੀ ਕਾਰਨ?
ਤੁਰਿਆ ਜਾ ਰਿਹਾ ਸੀਗਾ ਜੀ। ਇਹ ਇੱਧਰ ਤੁਸੀਂ ਕੈਮਰਾ ਮਾਰ ਕੇ ਦੇਖੋ, ਆਹ ਜਾਲ ਸੀਗਾ ਲੱਗਿਆ ਹੋਇਆ, ਟੁੱਟਿਆ ਹੋਇਆ। ਪਹਿਲਾਂ ਡੰਗਰ ਵੀ ਬੜੇ ਡਿੱਗੇ ਹੋਏ ਨੇ ਜੀ। ਅਸੀਂ ਪੂਰੀ ਜਦੋਜਹਿਦ ਕਰੀ ਕੱਢਣ ਦੀ, ਨਿਕਲਿਆ ਨੀਗਾ ਜੀ। ਇਹ ਸਾਰਾ ਕੁਝ ਸਰਪੰਚ ਦੀ ਅਣਗਹਿਲੀ ਹੈ ਇਹ।
ਅਣਗਹਿਲੀ ਆ।
ਹਾਂ ਹਾਂ ਕੀ ਨਾਂ ਸਰਪੰਚ ਦਾ? ਹੈਂ?
ਰਮੇਸ਼ ਸਿੰਘ।
ਭਗਵੰਤ ਸਿੰਘ ਜੀ।
ਕਿੱਥੇ ਰਹਿੰਦੇ ਬਈ?
ਆਪਾਂ ਹੀ ਕੰਮੋਂ ਮਾਜਰੇ ਖੁਰਦ ਰਹਿੰਦੇ ਜੀ।
ਭਾਜੀ, ਕੀ ਅੱਜ ਜਿਹੜਾ ਮੁੰਡਾ ਇੱਕ ਡਿੱਗਿਆ, ਕੌਣ ਮੁੰਡਾ ਸੀਗਾ, ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਜੀ ਆਪਣਾ ਕੋਈ ਇੱਧਰ ਸਹਾਰਨਪੁਰ ਸਾਈਡ ਦਾ ਸੀਗਾ ਮੁੰਡਾ, ਯੂਪੀ ਸਾਈਡ ਦਾ। ਅਤੇ ਅਸੀਂ ਹੁਣ ਘਰੇ ਬੈਠੇ ਸੀਗੇ ਸਾਰੇ, ਜਦੋਂ ਗੁਰਦੁਆਰੇ ਦੇ ਅਨਾਉਂਸਮੈਂਟ ਹੋਈ ਵੀ ਹਾਂ ਐਵੇਂ ਕਰਕੇ ਮੁੰਡਾ ਡਿੱਗ ਗਿਆ, ਅਸੀਂ ਸਾਰੇ ਵੀ ਸੋਚਿਆ ਵੀ ਪਿੰਡ ਦਾ ਹੋਊਗਾ। ਅਸੀਂ ਭੱਜੇ ਭੱਜੇ ਆਏ, ਜਦੋਂ ਆਣ ਕੇ ਦੇਖਿਆ ਇੱਥੇ ਮੁੰਡਾ ਕਹਿੰਦੇ ਵੀ 14-15 ਸਾਲ ਦਾ ਆ ਅਤੇ ਉਹ ਪਾਣੀ 'ਚ ਡਿੱਗਿਆ ਸੀਗਾ। ਕੋਈ ਵੀ ਸਾਡੇ ਪਿੰਡ 'ਚੋਂ ਕੋਈ ਅਸੀਂ ਕਿਸੇ ਨੇ ਕਿਸੇ ਨੂੰ ਵਿੱਚ ਵੜਿਆ ਵੁੜਿਆ ਨਹੀਂ। ਅਸੀਂ ਬਾਹਰੋਂ ਡੰਡਿਆਂ ਡੁੰਡਿਆਂ ਨਾਲ ਜਾਂ ਵੀ ਕੋਈ ਤਿੱਖੀ ਚੀਜ਼ ਨਾਲ, ਹਾਂ ਜਿਵੇਂ ਹਾਂ ਵੀ ਕਿਸੇ ਨੂੰ ਵੀ ਹਾਂ ਵੀ ਉਹਦੇ ਨਾਲ ਖੁੰਗੀ ਖਾਂਗੀ ਨਾਲ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੁੰਡਾ ਨਹੀਂ ਨਿਕਲਿਆ ਜੀ।
ਤੈਰਨਾ ਆਉਂਦਾ ਨਹੀਂ ਹੈਗਾ
ਉਸ ਤੋਂ ਬਾਅਦ ਫਿਰ ਉਹਨਾਂ ਨੇ ਕਰੇਨ ਸੱਦੀ, ਕਰੇਨ ਨਾਲ ਵਿੱਚ ਉਹਨਾਂ ਦਾ ਕੋਈ ਸਾਥੀ, ਉਹਨਾਂ ਦੀ ਸਾਥੀ ਜਿਨ੍ਹਾਂ ਦਾ ਮੁੰਡਾ ਡਿੱਗਿਆ ਸੀਗਾ ਯੂਪੀ ਵਾਲੇ ਬਿਹਾਰ ਵਾਲਿਆਂ ਦਾ, ਉਹਨਾਂ ਦੀ ਬੰਦਾ ਵਿੱਚ ਵੜਿਆ ਪਾਣੀ ਦਾ, ਫਿਰ ਉਹਨੇ ਕੱਢਿਆ ਅਤੇ ਕੱਢ ਕੇ ਉਹਨੂੰ ਬਾਹਰ ਲੈ ਗਏ ਨੇ। ਹੁਣ ਪੁਲਿਸ ਵਾਲੇ ਵੀ ਆਏ ਸੀ, ਪੁਲਿਸ ਵਾਲੇ ਨਾਲ ਲੈ ਗਏ ਨੇ ਉਹਨਾਂ ਨੂੰ ਹਸਪਤਾਲ 'ਚ। ਮੁੰਡੇ ਦੀ ਤਾਂ ਡੈਥ ਹੋ ਗਈ, ਉਹ ਜਿਉਂਦਾ ਤਾਂ ਹੈ ਨਹੀਂ, ਘੰਟੇ ਦੋ ਘੰਟੇ ਪੱਟੋ ਪਾਣੀ ਦੇ ਰਿਹਾ। ਤੁਹਾਨੂੰ ਪਤਾ ਹੀ 1-2 ਮਿੰਟ ਬੰਦਾ ਜਿਉ ਸਕਦਾ ਪਾਣੀ ਦੇ ਵਿੱਚ, 2-2 ਘੰਟੇ ਕਿੱਥੇ ਜੀ ਲੂਗਾ।
ਜਦ ਜੇ ਦੇਖਿਆ ਜਾਵੇ ਜਿਹੜੇ ਹਾਲਾਤ ਆ ਛੱਪੜੀ ਦੇ, ਕੋਈ ਬਾਉਂਡਰੀ ਨਹੀਂ ਹੈਗੀ। ਤੁਸੀਂ ਕੀ
ਨਾ ਨਹੀਂ, ਬਾਉਂਡਰੀ ਬੂੰਡਰੀ ਕੁਛ ਨਹੀਂ, ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ ਮਾੜਾ ਕੈਮਰਾ ਘੁਮਾ ਕੇ ਦੇਖ ਲਓ ਜੀ।
ਕੈਮਰਾ ਮਾਰ ਕੇ ਦੇਖੋ ਜੀ, ਇਹ ਸਾਰੇ।
ਹਾਂ। ਕੌਣ ਜ਼ਿੰਮੇਵਾਰ ਲੱਗਦਾ ਤੁਹਾਨੂੰ?
ਬਸ ਜ਼ਿੰਮੇਵਾਰ ਤਾਂ ਸਰਪੰਚ ਹੀ ਹੋਊਗਾ ਹੀ, ਹੋਰ ਇੱਥੇ ਕੌਣ ਹੈ ਜੀ।
ਹਾਂ ਹਾਂ। ਕਦੇ ਤੁਸੀਂ ਇਹਦੇ ਬਾਰੇ ਸ਼ਿਕਾਇਤ ਪਹਿਲਾਂ ਕੋਈ ਗੱਲ ਕਰੀ ਹੈਗੀ?
ਪਹਿਲਾਂ ਹੀ ਵੀਡੀਓ ਬਣਾ ਕੇ ਪਾਈਆਂ ਨੇ ਮੁੰਡਿਆਂ ਨੇ ਵੀ ਪਹਿਲਾਂ ਜਦੋਂ ਕਿਸੇ ਦਾ ਡੰਗਰ ਪਸ਼ੂ ਡਿੱਗਦਾ, ਹੁਣ ਊਂ ਤਾਂ ਤੁਹਾਨੂੰ ਪਤਾ ਕੋਈ ਬੋਲਦਾ ਨਹੀਂ, ਜਦੋਂ ਕਿਸੇ ਦਾ ਕੋਈ ਨੁਕਸਾਨ ਹੁੰਦਾ ਉਹਦੀ ਬੋਲਾਂਗੇ ਜੀ, ਕਿਉਂਕਿ ਊਂ ਤਾਂ ਸਾਰੇ ਚੁੱਪ ਚਪੀਤੇ ਰਹਿੰਦੇ ਨੇ। ਅਗਲਾ ਕਹਿੰਦਾ ਮੈਂ ਕਿਸੇ ਤੋਂ ਕੀ ਮਤਲਬ ਬਣਾਉਣਾ। ਜਦੋਂ ਕੋਈ ਕਾਂਡ ਹੋ ਗਿਆ, ਹੁਣ ਜੇ ਆਪਣਾ ਕਿਸੇ ਦਾ ਜਾਂਦਾ, ਕਿਸੇ ਪਿੰਡ ਦਾ ਜਾਂਦਾ ਜਾਂ ਕਿਸੇ ਹੋਰ ਦਾ ਗਿਆ, ਉਹ ਵੀ ਕਿਸੇ ਦੇ ਮਾਂ ਦਾ ਪੁੱਤ ਸੀ ਜਿਹੜਾ ਗਿਆ ਉਹ ਪਰਦੇਸੀ।
ਸਰਪੰਚ ਦਾ ਕੀ ਨਾਮ ਹੈ ਜਿਹਦੀ ਗੱਲ?
ਸਰਪੰਚ ਦਾ ਨਾਂ ਤਾਂ ਹਰਮੇਸ਼ ਸਿੰਘ ਹੈ ਜੀ।
ਇਹਦੇ।
ਕੀ ਨਾਮ ਹੈ?
ਮੇਰਾ ਰਜਿੰਦਰ ਕੌਰ, ਕਮੋ ਮਾਜਰਾ ਖੁਰਦ।
ਕਿਹੜੇ ਪਿੰਡ ਰਹਿਣ? ਜਿਹੜਾ ਅੱਜ ਇੱਕ ਮੁੰਡਾ ਮਰਿਆ, ਕਿੰਨੀ ਕੁ ਉਹਦੀ ਉਮਰ ਸੀ, ਕੀ ਕਾਰਨ ਮੰਨਦੇ ਜਿਹੜਾ ਉਹ ਡਿੱਗਿਆ?
ਕਾਰਨ ਉਮਰ ਸੀ ਵੀਰ ਜੀ ਇਹਦੀ 15 ਸਾਲ, 15 ਸਾਲ ਉਮਰ ਸੀ।
ਚਾਹ ਲੈ ਕੇ ਗਿਆ।
ਇਹ ਚਾਹ ਲੈਣ ਆਇਆ ਸੀ, ਫੈਕਟਰੀ 'ਚ ਕੰਮ ਕਰਦਾ ਸੀਗਾ। ਇਹ ਚਾਹ ਲੈਣ ਆਇਆ ਸੀਗਾ। ਇਹਦੇ ਪੈਰ 'ਚ ਡੋਰਾ ਕਿਤੇ ਅੜੀਏ ਜਾਂ ਵੀ ਰੱਬ ਜਾਣੇ। ਹੁਣ ਕੋਲ ਤੇ ਅਸੀਂ ਹੈ ਨਹੀਂ ਸੀ, ਮੈਂ ਇੱਥੇ ਬੈਠੀ ਸਾਂ ਬਾਹਰ ਹੀ, ਸਬਜ਼ੀ ਚੀਰਨ ਡਈ ਸਾਂ।
ਉਧਰੋਂ ਜਾਂਦਾ ਸੀ ਚਾਹ ਲੈ ਡੰਡੀ ਤੋਂ।
ਮੈਨੂੰ ਜਦੋਂ ਆਵਾਜ਼ ਆਈ ਇਹ ਛੱਪੜ ਦੇ ਵਿੱਚ ਡਿੱਗਿਆ ਕੁਛ, ਫਿਰ ਮੈਂ ਭੱਜੀ ਹਾਂ। ਮੈਂ ਕਿਹਾ ਹਾਏ ਮੇਰਾ ਹਿੰਮਤ, ਹਾਏ ਮੇਰਾ ਹਿੰਮਤ। ਫਿਰ ਜਦੋਂ ਮੇਰਾ ਪੋਤਰਾ ਛੋਟਾ ਜਿਹਾ ਹਿੰਮਤ, ਜਦੋਂ ਮੈਂ ਹਿੰਮਤ ਹਿੰਮਤ ਕੀਤਾ, ਫਿਰ ਮੇਰਾ ਆਸ ਗੁਆਂਢ ਸਾਰਾ ਇਕੱਠਾ ਹੋ ਗਿਆ। ਕਹਿੰਦੇ ਕੀ ਹੋਇਆ, ਕੀ ਹੋਇਆ? ਮੈਂ ਕਿਹਾ ਕੋਈ ਬੰਦਾ ਵਿੱਚ ਡਿੱਗ ਪਿਆ, ਮੇਰਾ ਹਿੰਮਤ ਉੱਪਰ ਹੈ, ਕੋਈ ਬੰਦਾ ਡਿੱਗ ਪਿਆ ਵਿੱਚ। ਫਿਰ ਅਸੀਂ ਅਨਾਉਂਸਮੈਂਟ ਕਰਾਈ ਹੈ ਵੀ ਗੁਰਦੁਆਰੇ ਜਾ ਕੇ, ਗੁਰਦੁਆਰੇ ਜਦ ਅਨਾਉਂਸਮੈਂਟ ਕਰਾਈ ਹੈ, ਸਾਰਾ ਪਿੰਡ ਅੱਗੇ ਆ ਗਿਆ।
ਕੀ ਮੰਨਦੇ ਹੋ ਕਿ ਕੀ ਕਾਰਨ ਨੇ ਕਿ ਜਿਹੜਾ ਇਹ ਉੱਥੇ ਤਾਂ ਤਾਰਾਂ ਨੇ, ਕੋਈ ਰਸਤਾ ਨਹੀਂ ਹੈਗਾ, ਕਿਹਦੀ ਜ਼ਿੰਮੇਵਾਰੀ ਬਣਦੀ ਸੀ ਇਹ ਤਾਰਾਂ ਲਵਾਉਣ ਦੀ?
ਤਾਰਾਂ ਲਵਾਉਣ ਦੀ ਤੇ ਸਰਪੰਚ ਦੀ ਜ਼ਿੰਮੇਵਾਰੀ ਸੀ।
ਕਦੇ ਪਹਿਲਾਂ ਵੀ ਕੋਈ ਗੱਲ ਹੋਈ ਹੈ ਕਿ ਤੁਸੀਂ ਸ਼ਿਕਾਇਤ ਕੀਤੀ ਹੋਵੇ?
ਪਹਿਲਾਂ ਡੰਗਰ ਡਿੱਗੇ ਨੇ ਵਿੱਚ,
ਤੁਸੀਂ ਸ਼ਿਕਾਇਤ ਕਰੀ ਸੀ ਸਰਪੰਚ ਕੋਲੇ?
ਸ਼ਿਕਾਇਤ ਬਹੁਤ ਕਰੀ ਸੀਗੀ।
ਸਰਪੰਚ ਦਾ ਕੀ ਕਹਿਣਾ ਸੀ ਜੀ?
ਸਰਪੰਚ ਦਾ ਕੀ ਕਹਿਣਾ ਵੀਰ ਜੀ, ਮੁੰਡੇ ਵਿਚਾਰੇ ਆਉਂਦੇ ਨੇ ਨੌਜਵਾਨ, ਰੱਸੇ ਲਿਆਉਂਦੇ ਨੇ, ਕੱਢ ਲੈਂਦੇ ਨੇ ਫੜ ਕੇ ਉਹਨੂੰ। ਇੱਕ ਤਾਂ ਵਿੱਚੇ ਹੀ ਮਰ ਗਈ ਸੀ।
ਨਹੀਂ, ਸਰਪੰਚ ਨੇ ਕਦੇ ਕੋਈ ਕਾਰਵਾਈ ਨਹੀਂ ਕਰੀ ਜੀ ਇੱਥੇ?
ਕਾਰਵਾਈ ਹੁਣ ਇਹਦੇ ਤੇ ਕੀ, ਕੁਛ ਨਹੀਂ ਕਾਰਵਾਈ ਹੋਈ।